ਸੋ ਕਹ タル ਗੁਰ ਸੇਵੀਐ ਐਹ ਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀ ਸੋ ਦੇਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੋਹੀਏ ਸਵਨੰਦਾ ਵੀਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਸਤ ਗੁਰ ਤੇ ਜੋ ਮੋਹ ਫਿਰੈ ਸੇ ਬੱਦੇ ਦੁਖ ਸਹਾਂਹਿ ਫਿਰ ਫਿਰ ਮਿਲਣ ਨਾ ਪਾਈਨੀ ਜੰਮਹਿ ਤੈ ਮਰ ਜਾਹਿ ਸਤ ਗੁਰ ਤੇ ਜੋ ਮੋਹ ਫਿਰੈ ਸੇ ਬਦ ਦੇ ਦੁਖ ਸਹਾਂਹਿ ਫਿਰ ਫਿਰ ਮਿਲਣ ਨਾ ਪਾਏਨੀ ਜੰਮਹਿ ਤੈ ਮਰ ਜਾਹਿ ਸਹਿ ਸਰੋਗ ਨਾ ਛੋੜੀ ਦੁਖ ਹੀ ਮਹਿ ਦੁਖ ਪਾਹੀ ਨਾਨਕ ਨਦਰੀ ਬਖਸ਼ ਲੇਹ ਸ਼ਬਦੇ ਮੇਲ ਮਿਲਾਹੇ ਮਹੱਲਾ ਤੀਜਾ ਜੋ ਸਤ ਗੁਰ ਤੇ ਮੋਹ ਫਿਰੇ ਤਿੰਨ ਠੌਰ ਨਾ ਠਾਓ ਜਿਉ ਛਟੜ ਘਰ ਘਰ ਫਿਰੈ ਦੋਹ ਚਾਰਣ ਬਦਨਾਉ ਨਾਨਕ ਗੁਰਮੁਖ ਬਖਸ਼ੀਐ ਹੈ ਸੇ ਸਤ ਗੁਰ ਮੇਲ ਮਿਲਾਓ ਪਾੜੀ ਜੋ ਸੇਵਹਿ ਸਤ ਮੂਰਾਰ ਸੇ ਭਾਵ ਜਲ ਤਰ ਗਇਆ ਜੋ ਬੋਲਹਿ ਹਰ ਹਰ ਨਾਉ ਤਿੰਨ ਜਮ ਛੱਡ ਗਿਆ ਸੇ ਦਰਗਹ ਪੈ ਦੇ ਜਾਹੀ ਜਿਨ ਹਰ ਜਪ ਲਿਆ ਹਰ ਸੇਵਹਿ ਸੇ ਪੁਰਖ ਜਿਨ ਹਰ ਤੋਦ ਮਾਇਆ ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਭ੍ਰਮ ਭੋਗਿਆ ਹਰਿ ਸੇਵਹਿ ਸਿ ਪੁਰਖ ਜਿਨਾਂ ਹਰਿ ਤੁਧ ਮਾਇ ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਭਰਮ ਭੋਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਸਤ ਗੁਰ ਤੇ ਜੋ ਮੋਹ ਫਿਰੈ ਸੇ ਬਦ ਦੇ ਦੁਖ ਸਹਾਰੇ ਫਿਰ ਫਿਰ ਮਿਲਣ ਨਾ ਪਾਏ ਨੀ ਜਮਹਿ ਤੈ ਮਰ ਜਾਹੇ ਰਾਗ ਸੋਰਠ ਕੀ ਵਾਰ ਪੌੜੀ 7 ਸਲੋਕਾਂ ਨਾਲ